ਮੋਹਕੇ ਵਾਲੀ ਬਵਾਸੀਰ ਹੋ ਜਾਣਾ, ਜਦ ਤੁਸੀਂ ਟਾਇਲਟ ਪਾਸ ਕਰਦੇ ਹੋ ਤਾਂ ਮੋਹਕੇ ਫੁੱਟ ਜਾਂਦੇ ਨੇ, ਖੂਨ ਆਉਂਦਾ ਹੈ, ਬਾਹਰ ਲਟਕ ਜਾਂਦੇ ਨੇ, ਬਲੀਡਿੰਗ ਬਹੁਤ ਹੁੰਦੀ ਹੈ, ਦਰਦ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਜਿਹੜਾ ਨੁਸਖਾ ਤੁਹਾਨੂੰ ਮੈਂ ਦੱਸਣ ਲੱਗਾ ਚਾਰ ਚੀਜ਼ਾਂ ਦਾ, ਪਹਿਲੇ ਦਿਨ ਤੋਂ ਤੁਹਾਡੇ ਜਿਹੜੇ ਦਰਦ ਦੇ ਵਿੱਚ ਇਹ ਕੰਮ ਕਰੇਗਾ। 3 ਤੋਂ 4 ਦਿਨਾਂ ਦੇ ਅੰਦਰ ਮੋਹਕੇ ਸੁੱਕਣੇ ਸ਼ੁਰੂ ਹੋ ਜਾਣਗੇ। ਤੁਸੀਂ ਇਹਨੂੰ ਲੰਮਾ ਸਮਾਂ ਕਰੋਗੇ, ਮਹੀਨਾ ਡੇਢ ਮਹੀਨਾ, ਤਾਂ ਤੁਹਾਡੇ ਮੋਹਕੇ ਜਿਹੜੇ ਝੜ ਕੇ ਉਹ ਗਿਰ ਜਾਣਗੇ। ਜਿਹੜੇ ਬੰਦੇ ਨੂੰ ਮੱਸੇ ਵਾਲੀ ਬਵਾਸੀਰ ਹੁੰਦੀ ਹੈ, ਉਹ ਜਾਣਦਾ ਜਾਂ ਉਹਦਾ ਰੱਬ ਜਾਣਦਾ ਵੀ ਉਹ ਕਿਹੋ ਜਿਹੇ ਦਰਦ ਨੂੰ ਲੈ ਕੇ ਕਿਸ ਤਰੀਕੇ ਨਾਲ ਦਰਦ ਨੂੰ ਬਰਦਾਸ਼ਤ ਕਰਦਾ ਹੈ। ਹੁਣ ਤੁਸੀਂ ਇਹਦੇ ਵਿੱਚ ਲੈਣਾ ਕੀ ਕੀ ਹੈ ਜੀ? ਤੁਸੀਂ 20 ਗ੍ਰਾਮ ਫਿਟਕਰੀ ਲੈਣੀ ਹੈ ਜੀ, 20 ਗ੍ਰਾਮ ਸੁਹਾਗਾ ਲੈਣਾ ਹੈ, ਹਲਦੀ ਲੈਣੀ ਹੈ ਤੇ ਤੁਸੀਂ ਦੁੱਧ ਦੀ ਮਲਾਈ ਲੈਣੀ ਹੈ ਜੀ। ਜਿਹੜਾ ਆਪਾਂ ਦੁੱਧ ਉਬਾਲਦੇ ਹਾਂ, ਉਬਾਲਣ ਤੋਂ ਬਾਅਦ ਜਿਹੜੀ ਉਹਦੇ ਉੱਪਰ ਪਰਤ ਜੰਮ ਜਾਂਦੀ ਮਲਾਈ ਦੀ, ਉਹ। ਇਹ ਚਾਰ ਚੀਜ਼ਾਂ ਲੈਣੀਆਂ ਨੇ। ਚਾਰੇ ਚੀਜ਼ਾਂ ਨੂੰ ਤੁਸੀਂ ਵਰਤਣਾ ਕਿਵੇਂ ਆ? ਦੇਖੋ, ਇਹ ਨੁਸਖਾ ਬੜੇ ਮਹਿੰਗੇ ਰੇਟਾਂ ਦੇ ਵਿੱਚ ਬਣਾ ਕੇ ਵੇਚਿਆ ਜਾਂਦਾ, ਆਪਾਂ ਤੁਹਾਡੇ ਨਾਲ ਸਿਰਫ ਮੁਫਤ ਦੇ ਵਿੱਚ ਸਾਂਝਾ ਕਰ ਰਹੇ ਹਾਂ ਔਰ ਇਹਦਾ ਰਿਜ਼ਲਟ ਤੁਹਾਨੂੰ 100% ਮਿਲੇਗਾ। ਤੁਸੀਂ 20 ਗ੍ਰਾਮ ਫਿਟਕਰੀ ਲੈਣੀ ਹੈ ਜੀ। ਫਿਟਕਰੀ 20 ਗ੍ਰਾਮ ਤੁਸੀਂ ਤਵੇ ਦੇ ਉੱਪਰ ਪਾ ਕੇ ਇਹਨੂੰ ਖਿੱਲ ਕਰ ਲੈਣਾ ਜੀ। ਖਿੱਲ ਕਰਕੇ ਇਹਦਾ ਤੁਸੀਂ ਪਾਊਡਰ ਬਣਾ ਕੇ ਅਲੱਗ ਤੋਂ ਰੱਖ ਲਓ। 20 ਗ੍ਰਾਮ ਹੀ ਤੁਸੀਂ ਲੈਣਾ ਜੀ ਸੁਹਾਗਾ, ਇਹ ਵੀ ਪੰਸਾਰ ਦੀ ਦੁਕਾਨ ਤੋਂ ਮਿਲ ਜੇਗਾ ਤੁਹਾਨੂੰ। ਇਹਨੂੰ ਵੀ ਤੁਸੀਂ ਤਵੇ ਦੇ ਉੱਪਰ ਖਿੱਲ ਕਰਕੇ, ਠੰਡਾ ਕਰਕੇ ਇਹਦਾ ਪਾਊਡਰ ਬਣਾ ਲੈਣਾ ਜੀ। ਪਾਊਡਰ ਬਣਾ ਕੇ ਇਹ ਵੀ ਅਲੱਗ ਰੱਖ ਲੈਣਾ ਜੀ। ਇਹਨਾਂ ਨੂੰ ਰਲਾਉਣਾ ਨਹੀਂ ਆਪਸ 'ਚ, ਇਹ ਦੋਨੇ ਚੀਜ਼ਾਂ ਅਲੱਗ-ਅਲੱਗ ਪਾਊਡਰ ਕਰਕੇ ਰੱਖਣੀਆਂ ਨੇ ਖਿੱਲ ਕਰਕੇ ਤਵੇ ਦੇ ਉੱਪਰ। ਉਸ ਤੋਂ ਬਾਅਦ ਹਲਦੀ ਤੇ ਮਲਾਈ ਹੋ ਗਈ ਜੀ। ਹੁਣ ਤੁਸੀਂ ਇਸ ਨੁਸਖੇ ਨੂੰ ਵਰਤਣਾ ਕਿਵੇਂ ਹੈ? ਦੇਖੋ, ਚਾਰ ਚੁਟਕੀਆਂ ਤੁਸੀਂ ਜਿਹੜਾ ਖਿੱਲ ਕਰਿਆ ਫਟਕੜੀ ਦਾ ਪਾਊਡਰ ਉਹ ਲੈਣਾ, ਚਾਰ ਚੁਟਕੀਆਂ ਹੀ ਸੁਹਾਗੇ ਦੀਆਂ ਲੈਣੀਆਂ ਨੇ, ਚਾਰ ਚੁਟਕੀਆਂ ਹਲਦੀ ਦੀਆਂ ਲੈਣੀਆਂ ਨੇ ਔਰ ਤੁਸੀਂ ਉਸ ਤੋਂ ਬਾਅਦ ਲੈਣੀ ਹੈ ਜੀ ਮਲਾਈ। ਮਲਾਈ ਤੁਸੀਂ ਉਸ ਹਿਸਾਬ ਨਾਲ ਪਾਣੀ ਇਹਦੇ ਵਿੱਚ ਵੀ ਜਿਹੜਾ ਇਹਦਾ ਇੱਕ ਪੇਸਟ ਤਿਆਰ ਹੋ ਜੇ ਗਾੜ੍ਹਾ ਜਿਹਾ, ਤੇ ਇਹਨੂੰ ਤੁਸੀਂ ਅਪਲਾਈ ਕਰਨਾ ਰਾਤ ਨੂੰ ਸੌਣ ਲੱਗਿਆਂ ਟੋਇਲਟ ਵਾਲੀ ਜਗ੍ਹਾ ਤੇ, ਜਿੱਥੇ ਮੱਸੇ ਲਟਕਦੇ ਨੇ, ਜਿਸ ਜਗ੍ਹਾ ਦੇ ਉੱਪਰ ਮੱਸੇ ਨੇ, ਮੋਹਕੇ ਨੇ। ਸਵੇਰੇ ਵੀ ਲਾਓ, ਸ਼ਾਮੀ ਵੀ ਲਾਓ, ਦੋਨੇ ਟਾਈਮ ਤੁਸੀਂ ਇਹਨੂੰ ਯੂਜ਼ ਕਰਨਾ ਹੈ। ਇਹ ਤੁਸੀਂ ਲਾਓਗੇ ਨਾ, ਤੁਹਾਨੂੰ ਦੇਖਿਓ ਵੀ 3 ਦਿਨਾਂ ਦੇ ਅੰਦਰ ਤੁਹਾਡੇ ਮੋਹਕੇ ਸੁੱਕਣੇ ਸ਼ੁਰੂ ਹੋ ਜਾਣਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਤੁਸੀਂ ਮਹੀਨਾ ਡੇਢ ਮਹੀਨਾ ਕਰੋਗੇ ਤਾਂ ਮੱਸੇ ਤੁਹਾਡੇ ਝੜ ਕੇ ਗਿਰ ਜਾਣਗੇ ਬਿਲਕੁਲ ਹੀ। ਤੇ ਵਾਰ-ਵਾਰ ਕਈ ਬੰਦੇ ਵੀਰ ਮੇਰੇ ਕਮੈਂਟ ਕਰਦੇ ਨੇ ਵੀ ਸਾਨੂੰ ਇਹ ਕਿਸ ਤਰੀਕੇ ਨਾਲ ਲੈਣਾ ਜੀ, ਕਿਸ ਤਰ੍ਹਾਂ ਵਰਤਣਾ ਜੀ, ਜਦ ਕਿ ਆਪਾਂ ਪੂਰਾ ਦੱਸ ਦਿੰਦੇ ਹਾਂ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਤੁਹਾਨੂੰ ਪੂਰੇ ਸਹੀ ਤਰੀਕੇ ਨਾਲ ਜਿਹੜੀ ਜਾਣਕਾਰੀ ਉਹ ਦੇ ਦਈਏ, ਨਹੀਂ ਤਾਂ ਆਪਾਂ ਰੀਲ ਬਣਾ ਕੇ ਵੀ ਪਾ ਸਕਦੇ ਹਾਂ। ਰੀਲ ਦੇ ਵਿੱਚ ਪੂਰੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਹੁਣ ਤੁਸੀਂ ਇਹ ਸਮਝ ਲਿਆ ਹੋਣਾ ਵੀ ਕਿਵੇਂ ਫਟਕੜੀ ਖਿੱਲ ਕਰਨੀ ਹੈ, ਕਿਵੇਂ ਸੁਹਾਗਾ ਖਿੱਲ ਕਰਨਾ ਹੈ, ਹਲਦੀ ਕਿਵੇਂ ਲੈਣੀ ਹੈ ਤੇ ਮਲਾਈ ਕਿਵੇਂ। ਹਲਦੀ ਕੋਸ਼ਿਸ਼ ਕਰੇ ਤੁਹਾਨੂੰ ਘਰ ਦੀ ਪੀਸੀ ਮਿਲ ਜੇ, ਨਹੀਂ ਤਾਂ ਫਿਰ ਬਾਜ਼ਾਰੂ ਤਾਂ ਆਪਾਂ ਵਰਤਣੀ ਵਰਤਣੀ ਆ, ਪਿਓਰ ਲੈਣੀ ਹੈ। ਪਰਹੇਜ਼ ਤੁਸੀਂ ਕੋਲਡ ਡਰਿੰਕ ਨਹੀਂ ਪੀਣਾ, ਪਰਹੇਜ਼ ਵੀ ਸੁਣ ਲਓ ਜੀ। ਚਾਵਲ ਤੁਸੀਂ ਨਹੀਂ ਖਾਣੇ, ਕਰੇਲੇ ਨਹੀਂ ਖਾਣੇ, ਭਿੰਡੀਆਂ ਨਹੀਂ ਖਾਣੀਆਂ, ਚਾਵਲ ਨਹੀਂ ਖਾਣੇ, ਗਰਮ ਚੀਜ਼ਾਂ ਜਿੰਨੀਆਂ ਪਰਹੇਜ਼ ਕਰ ਸਕਦੇ ਹੋ ਘਰੋਂ, ਚਾਹ ਛੱਡ ਦਿਓ ਸਵੇਰ ਦੀ, ਤਾਂ ਤੁਹਾਨੂੰ ਕੁਛ ਹੀ ਦਿਨਾਂ ਦੇ ਅੰਦਰ ਅੰਦਰ ਇਹਦਾ ਰਿਜ਼ਲਟ ਮਿਲ ਜੇਗਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।